ਆਹ ਹਿਰਨ ਦਾ ਬੱਚਾ ਮੇਰੇ ਭਾਂਜੇ ਨੇ ਕੱਢਿਆ ਲਿਆਣ ਕੇ ਪਾਣੀ 'ਚੋਂ, ਇੰਨਾ ਪਾਣੀ ਆਇਆ ਵੀ ਛੱਡ ਗੱਲਾਂ ਦੋ। ਤੇ ਫਿਰ ਵੀ ਜਿਹੜੇ ਨਾ ਆਪਣੇ ਮਾਰੇ ਫੌਜ ਵਾਲੇ ਜਿਹੜੇ ਸੀ, ਤੇ ਫੌਜ ਵਾਲੇ ਜਨਤਾ ਆਪਦੇ ਕੋਲ ਰੱਖ ਲਿਆ। ਤੇ ਮੈਂ ਹਾਂ ਜਿਹਨੂੰ ਕੱਢਿਆ, ਇੰਨਾ ਰਿਸਕ ਲਿਆ ਜਾਣ ਦਾ, ਨਾ ਇਹਨਾਂ ਨੂੰ ਤਰਨਾ ਆਉਂਦਾ ਵਿਚਾਰਿਆਂ ਨੂੰ, ਵੀ ਆਪਾਂ ਮੈਂ ਕਿਹਾ ਪਾਲ ਲੈਂਦੇ। ਤੇ ਕਹਿੰਦਾ ਫੌਜੀ ਨੇ ਰੱਖ ਲਿਆ। ਮੈਂ ਫੌਜੀ ਨੂੰ ਕਾਹਤੋਂ ਦਿੱਤਾ? ਉਹਨਾਂ ਨੇ ਮਾਰ ਕੇ ਖਾ ਖੂ ਜਾਣਾ, ਜਾਂ ਤੇ ਫੌਜੀ ਆਪ ਕੱਢ ਕੇ ਲਿਆਉਂਦਾ। ਇੱਦਾਂ ਤਾਂ ਧੱਕਾ ਹੁੰਦਾ ਜੋ ਸ਼ਰੇਆਮ ਹੀ। ਜਾਂ ਜਿੰਨਾ ਦਾ ਹੁੰਦਾ ਆਪਾਂ ਉਹਨਾਂ ਨੂੰ ਦੇ ਦਿੰਦੇ, ਉਹਨਾਂ ਨੇ ਮੇਰੇ ਹਿਸਾਬ ਨਾਲ ਖਾ ਵੀ ਲਿਆਉਣਾ ਮਾਰ ਕੇ, ਜਿੱਦਾਂ ਦੇ ਹੈਗੇ ਆ। ਤੈਨੂੰ ਪਤਾ ਤਾਂ ਹੈ ਭਈਏ ਯੂਪੀ ਬਿਹਾਰ ਵਾਲੇ ਦੇ ਹੈਗੇ ਆ, ਇੱਥੇ ਬਾਰਡਰਾਂ 'ਤੇ ਲੱਗੇ ਸਾਡੇ ਵੱਲ। ਇੱਦਾਂ ਤੇ ਇਹ ਗੱਲ ਹੁੰਦੀ ਯਾਰ। ਚਲੋ ਤੁਸੀਂ ਆਪ ਸਿਆਣੇ, ਕਿੱਡਾ ਤਗੜਾ ਮੁੰਡਿਆਂ ਨੇ ਰਿਸਕ ਲਿਆ ਜਵਾਕਾਂ ਨੇ ਹਨਾ, ਪਰ ਛੱਡ ਹੀ ਗੱਲਾਂ ਦੋ ਤੁਸੀਂ। ਅੱਜ ਕੱਲ੍ਹ ਹਰ ਕਿਤੇ ਧੱਕਾ ਹੁੰਦਿਆ, ਧੱਕਾ ਹੁੰਦਿਆ। ਜੋ ਜਿੰਨਾ ਤੋਂ ਰਾਸ਼ਨ ਪਹੁੰਚਾਉਣ ਜਾਂਦੇ ਆ ਨਾ ਇਹ, ਜਿੰਨਾ ਤੋਂ ਸਾਰਾ ਕੁਝ ਹੁੰਦਾ, ਹੋਣ ਦੇ ਬਾਵਜੂਦ ਵੀ ਲੋਕੀ ਸਾਂਭੀ ਜਾਂਦੇ ਰਾਸ਼ਨ। ਇੱਦਾਂ ਨਾ ਕਰੋ, ਉਹਨਾਂ ਤੱਕ ਵਿਚਾਰਿਆਂ ਤੱਕ ਪਹੁੰਚਣ ਨਹੀਂ ਦਿਆ ਜਿਨ੍ਹਾਂ ਤੋਂ ਰਾਸ਼ਨ ਨਹੀਂ ਹੈਗਾ ਵਿਚਾਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤਾਂ ਨੂੰ ਬੇਨਤੀ ਆ, ਕਾਕੜ ਮਾਜ ਦਾ ਮੰਡ ਟੁੱਟ ਚੁੱਕਾ ਜੇ, ਆਪਣੀਆਂ ਤਿਆਰੀਆਂ ਕਰ ਲਓ, ਡੰਗਰ ਵਿਛਾ ਪਿੱਛੇ ਕੀਤਾ ਜਾਵੇ। ਟੀਮ ਗੋਤਾਖੋਰ ਮੇਰੇ ਨਾਲ ਆ।
ਆਹ ਆਵਾਜ਼ ਇਹਦੀ ਆ, ਇਹਨੇ ਬੜੀ ਸੇਵਾ ਕਰਨੀ, ਇੰਨੀ ਸੇਵਾ ਮੈਂ ਨਹੀਂ ਕੀਤੀ ਹੈਗੀ ਜਿੰਨੀ ਇਹ ਕਰਨ ਦਿਆ ਮੇਰਾ ਭਾਂਜਾ। ਤੇ ਮਾਸਾ ਡਰਦਾ ਨਹੀਂ ਹੈਗਾ, ਵਾਹਿਗੁਰੂ ਦੀ ਕਿਰਪਾ ਨਾਲ ਨਾ ਨੇਰੀ ਲੈ ਆਣ ਕੇ ਛੱਡਿਆ ਸਾਥ। ਆ ਥੋੜਾ ਜਿਹਾ ਹੋਰ ਮਾਮਾ ਰਹਿ ਗਿਆ ਸੀ ਬਸ ਆਪਣਾ। ਕਿੱਥੋਂ ਕੱਢ ਕੇ ਲਿਆਂਦਾ ਸੀ? ਹੂੰ ਆਹੋ ਉਧਰੋਂ ਆ ਵੀ ਇੰਨਾ ਕੱਢ ਜਾਣਾ ਤੇ ਕੀ ਹੋ ਚੱਲਿਆ ਏ। ਚੱਲੀਏ ਫਿਰ ਹੁਣ ਤੁਰ ਕੇ। ਪਾਣੀ ਬਹੁਤ ਜ਼ਿਆਦਾ ਉੱਥੇ ਤੇ ਬੜਾ ਹੀ ਜ਼ਿਆਦਾ ਮੰਦਾ ਹਾਲ ਆ। ਤੇ ਇੱਧਰ ਹੀ ਭਰ ਗਿਆ, ਇੱਧਰ ਤੇ ਜ਼ਿਆਦਾ ਝੋਨੇ ਸਾਰੇ ਡੁੱਬ ਗਏ ਆ, ਬੜਾ ਹੀ ਕੰਮ ਖਰਾਬ ਹੋਇਆ ਪਿਆ, ਕੀ ਬਣੂਗਾ ਹੁਣ। ਤੁਹਾਨੂੰ ਮੈਂ ਨਾ ਅੱਗੇ ਜਾ ਕੇ ਦਿਖਾਉਣਾ ਵਾ ਐਮ ਐਲ ਏ ਦੇ ਮੁੰਡੇ ਦੀ ਕਰਤੂਤ। ਲੋਪੋਕਿਆਂ ਦਾ ਜਿਹੜਾ ਮੁੰਡਾ ਵਾ ਰਾਣਾ, ਤੇ ਉਹਨੇ ਸਾਬਕਾ ਹੀ ਰਿਹਾ ਵਾ, ਉਹਨੇ ਆਏ ਹੈਗੇ ਇੱਥੇ ਦਮਦਮਾ ਸਾਹਿਬ ਵਾਲੇ ਮੋੜ ਸਾਹਿਬ ਮੋੜ 'ਤੇ ਖੜ੍ਹੇ, ਤੇ ਜਵਾਨਾਂ ਨੇ ਪਤਾ ਕੀ ਕੀਤਾ ਆ? ਤੁਹਾਨੂੰ ਮੈਂ ਵੀਡੀਓ ਦਿਖਾਉਣਾ ਉਹਦੀ। ਹਾਂਜੀ ਵੀਰ ਜੀ, ਕੌਣ ਆਏ ਨੇ ਇੱਥੇ?
ਇੱਥੇ ਵੀਰ ਸਿੰਘ ਐਮਐਲਏ ਦਾ ਬੇਟਾ ਆਇਆ ਜੀ।
ਅੱਛਾ, ਸੇਵਾ ਕਰਨ ਵਾਸਤੇ ਅਕਾਲੀ ਦਲ, ਠੀਕ ਹੈ ਜੀ।
ਸੇਵਾ ਕਰਨਾ ਅਕਾਲੀ ਦਲ ਦਾ। ਅਕਾਲੀ ਦਲ ਦਾ।
ਚੇਅਰਮੈਨ ਪੰਜਾਬ ਦੇ ਆਏ ਹੋਏ ਨੇ ਇੱਥੇ। ਦੇਖ ਲਓ ਇਹ ਬੰਦਿਆਂ ਦੀ ਕਰਤੂਤ। ਆਹ ਬੰਦਾ ਇਹਨਾਂ ਦਾ ਵਾ ਜਾਂ ਮੈਂ ਵੀਡੀਓ ਬਣਾਉਂਦਿਆਂ, ਹੋਰ ਕੋਈ ਵੀਡੀਓ ਨਹੀਂ ਬਣਾਉਂਦਿਆ ਸੀ। ਲਾਗੇ ਬੰਨੇ ਇਹਨਾਂ ਦੀ ਵੀ ਪਤਾ ਹੋਊਗਾ ਇਹਨਾਂ ਦੇ ਇਲਾਕੇ ਨੂੰ। ਮੈਂ ਤੇ ਇੱਧਰ ਨਵਾਂ ਆਇਆ ਹੈਗਾ ਵਾਂ, ਮੇਰਾ ਪਿੰਡ ਤੇ ਉੱਧਰ ਆ ਝਬਾਲ ਵਾਲੀ ਸਾਈਡ ਤੇ, ਤਰਨ ਤਾਰਨ ਵਾਲੀ ਸਾਈਡ ਤੇ। ਇੱਧਰ ਮੇਰੇ ਰਿਸ਼ਤੇਦਾਰ, ਮੈਂ ਇੱਧਰ ਆਇਆ ਹੈਗਾ।
ਤੇ ਇਹਨਾਂ ਨੇ ਕੀਤਾ ਜਵਾਨਾਂ ਨੇ, ਇਹਨਾਂ ਨੇ ਫੋਟੋਆਂ ਖਿੱਚ ਕੇ ਨਾ ਵੀਡੀਓ ਬਣਾ ਕੇ ਆ ਜਿਹੜਾ ਰਾਸ਼ਨ ਦਾ ਇੰਨੇ ਬੰਦੇ ਖੜ੍ਹੇ ਸੀ ਨਾ ਉੱਥੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਪੂਣੀ ਵੀ ਆਇਆ ਹੈਗਾ, ਕਿਸੇ ਨੂੰ ਕੋਈ ਚੀਜ਼ ਨਹੀਂ ਦੇ ਕੇ ਗਏ ਹੈਗੇ, ਹਿਸਾਬ ਲਾ ਲਓ। ਇਹਨਾਂ ਨੇ ਵਾਪਸ ਗੱਡੀਆਂ ਵਿੱਚ ਵੀਡੀਓ ਬਣਾ ਕੇ, ਫੋਟੋ ਬਣਾ ਕੇ ਅਤੇ ਫੋਟੋਆਂ ਖਿੱਚ ਕੇ ਇਹਨਾਂ ਨੇ ਵਾਪਸ ਗੱਡੀਆਂ ਵਿੱਚ ਹੀ ਸਮਾਨ ਰੱਖ ਲਿਆ। ਗੱਡੀਆਂ ਵਿੱਚ ਸਮਾਨ ਰੱਖ ਕੇ ਉੱਥੇ ਬਸ ਗੱਲਾਂ ਬਾਤਾਂ ਐਂ ਕਰਕੇ ਮਾੜੀਆਂ ਮੋਟੀਆਂ, ਜੇ ਕਿਧਰੇ ਪਾਣੀ ਆਇਆ ਜੇ ਵੋ ਫਲਾਂਟੀ ਕਰਕੇ ਜਵਾਨਾਂ ਨੇ ਮਾਰੀ ਸਲਫਾਂ ਅਤੇ ਗਾਂਹ ਗਏ। ਇਹੋ ਜਿਹੇ ਤੇ ਇਹਨਾਂ ਦੀਆਂ ਕਰਤੂਤਾਂ। ਉਹ ਵੋਟਾਂ ਨਾ ਪਾਇਓ ਇਹਨਾਂ ਨੂੰ, ਵੋਟਾਂ ਨਾ ਪਾਇਓ। ਇਹ ਵੀ ਉੱਦਾਂ ਸਾਫ਼ ਕਰ ਰਿਹਾ, ਇਹ ਹਰਕਤਾਂ ਕਰਕੇ ਮੈਨੂੰ ਲੱਗਦਾ ਬਣਿਆ ਨਹੀਂ ਬਾਅਦ 'ਚ ਦੁਬਾਰਾ ਫੇਰ ਇਹ। ਪਰ ਇਹ ਗੱਲ ਤਾਂ ਗਲਤ ਹੈ ਨਾ ਇਹਨਾਂ ਵਾਸਤੇ। ਹੈਂ, ਜੇ ਤੁਸੀਂ ਆਏ ਜੋ ਰਾਸ਼ਨ ਵੰਡੋ ਆਣ ਕੇ, ਇੱਦਾਂ ਹੀ ਰਾਸ਼ਨ ਆ ਲਿਆਂਦਾ, ਚਾਰ ਕੇ ਇਹਨਾਂ ਨੇ ਡੱਬੇ ਲਿਆਂਦੇ ਮੇਰੇ ਹਿਸਾਬ ਨਾਲ। ਆਹ ਪਾਣੀ ਦੀਆਂ ਬੋਤਲਾਂ, ਪਾਣੀ ਤਾਂ ਪਹਿਲਾਂ ਹੀ ਬੜਾ ਵਾ, ਰਾਸ਼ਨ ਉਹ ਦਿਓ ਜਿਹੜਾ ਲੋਕਾਂ ਨੂੰ ਚਾਹੀਦਾ ਵਾ। ਹੂੰ ਬਣਿਆ ਬਣਾਤਾ ਰਾਸ਼ਨ ਲਿਆਓ, ਰੋਟੀ ਪਾਣੀ ਬਣਾ ਬਣਾਤਾ ਲਿਆਓ। ਮੈਂ ਨਾ ਹੱਦ ਹੋ ਗਈ ਤੁਹਾਡੇ ਵਾਲੀ। ਇਹ ਸਰਕਾਰ ਨੇ ਤਾਂ ਬਾਹਲਾ, ਉੱਧਰੋਂ ਭਗਵੰਤ ਮਾਨ ਟੀਚਰਾਂ ਕਰੀ ਜਾਂਦਾ ਕੁੜੀ ਹਵਾ, ਹੋਰ ਨਹੀਂ ਕੱਖ ਤੇ ਉਹ ਉੱਤੋਂ ਬੋਤਲਾਂ ਪਾਣੀ ਦੀਆਂ ਸੁੱਟੀ ਜਾਂਦਾ ਹੈਲੀਕਾਪਟਰ ਰਾਹੀਂ, ਅਤੇ ਜਿਹੜੇ ਵਿਚਾਰਿਆਂ ਦੇ ਉੱਦਾਂ ਉੱਤੋਂ ਤੰਬੂ ਤੰਬੂ ਲਾਏ ਹੁੰਦੇ, ਉਹ ਕੁੜੀਆਂ ਹੈਲੀਕਾਪਟਰ ਨਾਲ ਉੱਦਾਂ ਉੱਡੀ ਜਾਂਦੀਆਂ। ਯਾਰ ਇਹਨਾਂ ਨੇ ਤਾਂ ਬਾਹਲਾ ਸਿਆਸਤ ਖੇਡਣ ਦਾ, ਇਹਨਾਂ ਬਾਹਲੀ ਸਿਆਸਤ ਖੇਡਣ ਦਾ। ਮੈਂ ਅੱਖੀਂ ਆਹ ਦੇਖ ਕੇ ਹੈਰਾਨ ਹੋ ਗਿਆ। ਮੈਂ ਇਹਨਾਂ ਨੂੰ ਪੁੱਛਣਾ ਵੀ ਹੈਗਾ, ਮੈਂ ਇਹਨਾਂ ਦੀ ਮਿਰਚਾਂ ਲੱਗ ਜਾਣੀਆਂ, ਫਿਰ ਇਹਨਾਂ ਨੇ ਵੀਡੀਓ ਵੀਡੀਓ ਡਿਲੀਟ ਕਰਵਾ ਦੇਣੀ ਵੀ ਰਹਿਣ ਦੇ ਤੂੰ ਵੀਡੀਓ ਨਾ ਬਣਾ ਸਾਡੀ। ਵੀ ਤੁਸੀਂ ਜੇ ਆਏ ਜੋ ਰਾਸ਼ਨ ਵੰਡੋ ਤਾਂ ਸਹੀ ਇੱਥੇ ਆਣ ਕੇ ਬੰਦਿਆਂ ਨੂੰ। ਆਹ ਕਿੰਨਾ ਮੁਲਕ ਖੜ੍ਹਾ ਹੈਗਾ ਇੱਥੇ, ਆਪਣੇ ਘਰਾਂ 'ਚੋਂ ਬਾਹਰ ਨਿਕਲ ਨਿਕਲ ਕੇ ਰੋਡਾਂ 'ਤੇ ਆਏ ਪਏ ਆ। ਆਹ ਦਮਦਮਾ ਸਾਹਿਬ ਵਾਲੇ ਮੋੜ 'ਤੇ ਆ ਪਿੰਡੀ। ਇੱਦਾਂ ਤਾਂ ਇਹਨਾਂ ਦੀ ਕਰਤੂਤਾਂ ਹੀ ਯਾਰ। ਬਹੁਤ ਬੁਰੇ ਹਾਲਾਤ ਇੱਥੇ ਤੇ ਐਮ ਐਲ ਏ ਦਾ ਮੁੰਡਾ ਵੰਡਣ ਆਇਆ ਲੋਪੋਕੇ ਵਾਲੇ ਦਾ, ਅਕਾਲੀ ਦਲ ਦਾ ਸਮਾਨ ਸਮੂਨ ਆਵੇ, ਗੱਡੀਆਂ ਗੁੱਡੀਆਂ ਲੱਗੀਆਂ। ਸਾਲੇ ਮੇਰੇ ਫੋਟੋਆਂ ਫੋਟੋਆਂ ਖਿਚਾ ਕੇ ਚੱਲ ਗਏ ਆ ਤੇ ਵੰਡਿਆ ਖੇਤ ਸਵਾਹ ਇਹਨਾਂ ਨੇ ਕੱਖ ਨਹੀਂ ਵੰਡਿਆ ਗਿਆ। ਫੋਟੋਆਂ ਖਿਚਾ ਕੇ ਤੇ ਜਾਣ ਦੀ ਕੀਤੀ ਹੈਗੀ, ਬਾਹਲੀ ਮਾੜੀ ਕੀਤੀ ਸਾਲਿਆਂ ਨੇ। ਗਾੜੀ ਫੇਰ ਆ ਗਿਆ ਪਾਣੀ, ਵੰਡਿਆ ਕੋਈ ਹੈ ਨਹੀਂ। ਐਮ ਐਲ ਏ ਦੇ ਖੜੇ ਤੇ ਹੈਗੇ ਸੀ ਉੱਥੇ। ਮੈਂ ਤੇ ਆਖਿਆ ਚਾਹ ਪਾਣੀ ਪਿਆਉਣਗੇ, ਪਰ ਲੈ ਹੀ ਗਏ ਚਾਰ ਕੁ ਪੇਟੀਆਂ ਸੀ। ਚਲੋ ਕੋਈ ਨਹੀਂ, ਆਪਾਂ ਆਪ ਖਾ ਪੀ ਆਉਣੇ। ਆਹ ਦੇਖੋ ਪਾਣੀ ਬੜਾ ਹੀ ਮੰਦਾ ਹਾਲ ਯਾਰ, ਪੁਲਿਸ ਵਾਲੇ ਵੀ ਵਿਚਾਰੇ ਕੀ ਕਰਨ। ਇਹ ਜਾਣਦਾ ਹੁਣ ਮੈਂ ਪਿੰਡੀ ਸਾਈਦਾਂ ਨੂੰ। ਇੱਦਾਂ ਪਾਣੀ ਆ ਗਾੜੀ ਫੇਰ ਪਾਣੀ ਨਹੀਂ ਹੈਗਾ, ਗਾੜੀ ਉੱਤੋਂ ਫੇਰ ਪਾਣੀ ਹੈ। ਇੱਥੋਂ ਮਾੜਾ ਹੈ, ਹੁਣ ਇੱਥੇ ਆ ਗਾੜੀ ਹੁਣ ਫੇਰ ਜ਼ਿਆਦਾ ਹੈ। ਉਹ ਮਗਰ ਲਾਈ ਆਪਾਂ ਉਹਦੇ ਮੋਟਰਸਾਈਕਲ, ਦੇਖਦੇ ਆ ਕਿਹਨੂੰ ਕੀ ਦਿੰਦੇ ਆ ਕੀ ਨਹੀਂ ਦਿੰਦੇ, ਇਹਦੀ ਹੈਲਪ ਕਰਦੇ ਆ ਕਿ ਨਹੀਂ ਕਰਦੇ ਹੈਗੇ। reporting ਚਾਲੂ ਕਰਨੀ ਪੈਣੀ ਮੈਨੂੰ ਲੱਗਦਾ, ਰੋਸਟਿੰਗ ਛੱਡ ਕੇ ਰਿਪੋਰਟ ਰਿਪੋਰਟ।
ਤੇ ਤੇ ਇਹਨਾਂ ਨੇ ਜਾਗਰੂਕ ਕਰਦੇ ਲੋਕਾਂ ਨੂੰ ਯਾਰ, ਰੋਸਟਿੰਗ ਤੇ ਚੱਲ ਗਾਲਾਂ ਉਹਨਾਂ ਨੂੰ ਕੱਢਿਆ ਕਰਨੀਆਂ, ਬਾਕੀ ਆ ਨੇਤਾ ਨੂਤਾ ਜਿਹੇ ਨਕਾਬ ਲਾਉਣੇ ਝੂਠਿਆਂ ਦੇ। ਲੈ ਇੱਕ ਤੇ ਇੰਨੇ ਬੜਾ ਤੰਗ ਕੀਤਾ, ਪਾਣੀ ਕਿਤੇ ਆ ਜਾਂਦਾ ਕਿਤੇ ਨਹੀਂ ਆਉਂਦਾ। ਉਹ ਤੂੰ ਨਾ ਭਰਾਵਾ ਠੋਕਦੀ ਕਿਤੇ ਮੈਨੂੰ। ਲੈ, ਇੰਨੇ ਹਰਾਮ ਦੇ ਆ ਕੁੜੀ ਹਵੇ ਤੇ ਵੀ ਤੁਸੀਂ ਦੇਖੋ ਵੀ ਬੰਦੇ ਕਿੱਦਾਂ ਜਾਣਦਾ ਹੈਗੇ ਵੀ ਹੌਲੀ ਮਾਸਾ ਕਰ ਲਓ ਭੈਣ ਦੇ ਲੌੜਿਓ। ਸਾਲੇ ਮੇਰੇ ਏਡੇ ਹਰਾਮ ਦੇ ਵੀ ਹੌਲੀ ਵੀ ਨਹੀਂ ਕਰਦੇ ਹੈਗੇ ਵੱਡੇ ਸੰਦ ਵਾਲੇ ਤੇ, ਏਡੇ ਭੈਣ ਦੇ ਲੌੜੇ ਆ। ਬਚ ਗਏ ਆ, ਨਹੀਂ ਤੇ ਕੰਮ ਖਰਾਬ ਕਰ ਦੇਣਾ। ਹੌਲੀ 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 ਭਰਾਵਾ ਲਈ ਜਾਓ ਤੂੰ, ਬਾਕੀ ਬੰਦਿਆਂ ਨੂੰ ਭਿਉਂ ਦਿੰਦੇ ਜੋ ਆਦੇ। ਪੁਲਿਸ ਦੀ ਗੱਡੀ ਆਈ, ਉਹਨਾਂ ਨੇ ਹੌਲੀ ਕਰ ਲਈ। ਵੈਸੇ ਮੈਂ ਫੋਨ ਹੀ ਬੁੱਚ ਪਾਇਆ ਸੀ। ਮੇਰੇ ਵੱਲ ਕੀ ਵੇਖਦਾ ਗਾੜੀ ਦੇ ਪਾਣੀ ਮਾਮਾ ਆਇਆ ਪਿਆ, ਕਿਤੇ ਸਿਲੰਡਰ ਨਾ ਸੁੱਟ ਬਈ। ਦੇ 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 ਮੁਲਕ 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 ਬੜਾ ਤੰਗ ਹੋਇਆ ਪਿਆ ਉਹਦਾ, ਦੰਦੀਆਂ ਫਿਰ ਵੀ ਨਹੀਂ ਕੱਢਣੋਂ ਹਟਦੇ ਹੈਗੇ। ਚੱਲ ਗਾੜੀ ਦੇਖਦੇ ਜਾ ਕੇ ਕੀ ਬਣਦਾ। ਆ ਗਏ ਆਪਾਂ ਹੁਣ ਪਿੰਡੀ ਸੈਦੀ। ਲੋਕ ਸਿਲੰਡਰ ਬੜੇ ਭਰਾਉਂਦਾ ਆ ਤੇ ਮੇਰੇ ਤੋਂ ਇੱਕ ਮੈਕ ਨਹੀਂ ਹੈਗਾ, ਮੈਕ ਲੈਨੇ ਯਾਰ। ਕਿ ਐਮ ਐਲ ਏ ਦੇ ਮੁੰਡੇ ਨੂੰ ਕਹਿੰਦੇ ਆ ਮੈਕ ਹੀ ਲੈ ਦੇ। ਆਓ ਜਾਂਦੇ ਮੀਂਹ ਦਾ ਲੱਗਦਾ ਫੇਰ ਮੀਂਹ ਆਊਗਾ ਤੇ ਜਨਤਾ ਹੀ ਜਾਣ। ਇੱਕ ਮੇਰਾ ਮੋਟਰਸਾਈਕਲ ਯਾਰ, ਆਹ ਜਾਣ ਦੀ ਜਨਤਾ। ਦੇਖਦੇ ਆ ਕੀ ਖਰੀਦਦੇ ਹੋ, ਗੱਡੀ ਖਾਲੀ ਲੰਘ ਗਏ, ਖਰੀਦਣਾ ਫੇਰ ਸਵਾਹ। ਲਓ ਵੀ ਭਿੰਡੀ ਸੈਦੀ ਪੂਰਾ ਐਨ ਖਾਲੀ ਪਿਆ ਜੇ। ਭਿੰਡੀ ਸੈਦੀ ਤੇ ਕੋਈ ਗੱਲਬਾਤ ਨਹੀਂ ਹੈਗੀ ਮੀਂਹ ਦੀ। ਇੱਧਰ ਤੇ ਬਚਾਏ ਆ ਜੀ, ਆ ਰਿਹਾ ਪਾਣੀ ਇੱਧਰ ਨੂੰ ਵੀ, ਆਹ ਨਾ ਟੁੱਟ ਜੇ, ਉੱਤੋਂ ਟੁੱਟ ਗਈ ਪਿੱਛੋਂ। ਇੱਥੇ ਲੱਗੇ ਤਾਂ ਹੈਗੇ, ਇਹਦਾ ਇੱਥੋਂ ਟੁੱਟ ਗਈ ਲੱਗਦਾ। ਬਹੁਤ ਬੁਰੇ ਹਾਲਾਤ ਇੱਥੇ ਦੇ।
ਹੂੰ ਟੁੱਟ ਗਈ, ਹੋਈ ਜਾਂਦੀ ਟੁੱਟਦੀ। ਲੈ ਭਾਊ, ਇੱਕ ਤੇ ਇਹਨਾਂ ਨੇ ਫੋਨ ਬੜੇ ਕਰੀ ਜਾਂਦੇ ਯਾਰ। ਆਹ ਦੇ ਬੰਦੇ ਵਾਹਵਾ ਇਕੱਠੇ ਇਕੱਠੇ ਹੋਏ, ਸੂਬੇ ਸਾਬੀ ਹੋਣੀ ਆਇਆ ਓਏ ਇੱਥੇ ਪਾਣੀ ਪੂਣੀ ਕੱਢ ਲੈ ਭਾਈ ਆਪਦਾ ਆਣ ਕੇ। ਜਨਾਬ ਪਾਣੀ ਆ ਗਿਆ ਤੇਰੀ ਪੈਲੀ 'ਚ। ਘਰ ਨੂੰ ਬਸ। ਆਹ ਦੇਖੋ ਕੀ ਹਾਲ ਬਣ ਦਿਆ, ਇਹ ਪਾਣੀ ਤੋਂ ਡਰੀ ਜਾਂਦਾ ਜੋ। ਸੂਬੇ ਸਾਹਿਬ ਹੋਣੀ ਸਾਰੇ ਜਣੇ ਇੱਥੇ ਖੜੇ। ਇਹ ਪਾਣੀ ਜਾਣ ਦਿਆ ਕਿੱਦਾਂ ਦੇ ਮੁਲਕ ਦੇ ਕਿੱਦਾਂ। ਉਧਰ ਕਿੱਥੇ ਪਾਣੀ ਆ ਗਿਆ? ਕਿੱਧਰ ਦੀ? ਇੱਧਰ ਦੀ ਆ ਰਿਹਾ ਵੀਰੇ ਪਾਣੀ, ਇੱਧਰ ਦੀ ਆ ਰਿਹਾ।
ਹਾਂਜੀ, ਪਾਣੀ ਇਧਰ ਆ ਦੇ ਬਲਜੀਤ ਨੇ ਮਾਰਿਆ। ਮਨਜੀਤ ਓਏ
ਅੱਛਾ,
ਸ਼ਾਵਾ ਸ਼ਾਵਾ ਵੀਰਾਂ ਦੇ ਆ ਗਏ ਤੇ ਸ਼ਾਵਾ ਸ਼ਾਵਾ ਗਾਂ ਵਾਜੋ।
ਉਹ ਦੇਖੀ ਵੇਖੀ
ਇੱਧਰ ਲੈ ਆ।
ਵੇਖੀ ਮਾੜਾ ਜਿਹਾ। ਪਾਣੀ ਤੇ ਨਹੀਂ ਆਇਆ ਪਰ ਬੰਦ ਕਰਨ ਦਿਆ ਨਾ ਪਾਣੀ ਦਾ ਹਜੇ।
ਪਰਾਂ ਗਾਂ ਕੱਢੀਏ, ਪਰਾਂ ਹੋ ਜਾ ਤੂੰ ਸਾਲੇ, ਪਰਾਂ ਗਾਂ ਕੱਢਾਂ ਮੈਂ।
ਕਿੱਥੇ ਗਾਂ ਕੱਢਣਾ ਹੁੰਦਾ ਯਾਰ।
ਮੂਸਿਆਂ ਵਾਲੀ ਸੜਕ ਆ, ਸੱਕੀ ਵਾਲਾ ਪਾਣੀ ਆ ਆ ਗਿਆ ਇੱਧਰ ਨੂੰ। ਆਹ ਪੁਲ ਥਾਣੀ ਨਿਕਲਦੇ ਆ ਉਹ ਜਿਹੜੇ। ਹਾਂ।
ਆ ਸਾਰਾ ਝੋਨਾ ਭਿੱਜ ਗਿਆ, ਡੁੱਬ ਗਿਆ, ਭਿੱਜ ਗਿਆ। ਤਾਂ ਆ ਉਧਰ ਇਧਰੋਂ ਪਾਣੀ ਆ ਰਿਹਾ ਇੱਧਰ ਨੂੰ ਇਹਦੇ ਵਿੱਚ, ਤੇ ਪੁਲ ਤੇ ਤੇ ਬੰਦਾ ਕਿੰਨਾ
ਜਾਣਾ ਥੋੜਾ ਪਾਰ ਨੂੰ ਆਉਂਦਿਆ ਏ, ਉਧਰ ਥੋੜਾ ਜਾਣਾ ਇਹਨੇ।
ਇੱਧਰ ਨੂੰ ਕੱਢਣ ਦਾ।
ਅੱਗੇ ਰੋਡ ਜਿਹੜਾ ਟੱਪਾਂ ਬਣੀ ਕਿਹੜਾ ਰੋਡ? ਉਹ ਤੇ ਉਹ ਤਲਵੰਡੀ।
ਆ ਇੱਧਰਲੇ ਬੰਨੇ। ਹੂੰ ਪਾਲੀ ਉਧਰ ਬੰਦੇ ਨਾ ਉੱਥੇ ਉੱਥੇ।